ਉਹਨੇ ਉਸੇ ਵੇਲੇ ਅੰਦਰ ਜਾਣੀ ਕਿ ਕ੍ਰੋਧ, ਗੁੱਸਾ ਉਹ ਆ ਗਿਆ ਕਿ ਮੇਰੇ ਬਾਰੇ ਕੌਣ ਕਹਿ ਗਿਆ। ਹੁਣ ਬੰਦੇ ਨੇ ਜਦੋਂ ਉਹਦੇ ਨਾਲ ਨਾਤਾ ਜੋੜਿਆ ਹੋਵੇਗਾ ਨਾ, ਉਹਦੇ ਨਾਲ ਸੰਬੰਧ ਬਣਾਇਆ ਹੋਵੇਗਾ, ਸਾਨੂੰ ਆਪਣੇ ਅੰਦਰ ਬਾਰੇ ਪਤਾ ਹੋਵੇਗਾ ਕਿ ਮੈਂ ਅੰਦਰੋਂ ਕਿਹੋ ਜਿਹਾ ਹਾਂ। ਤੇ ਪਿਆਰ ਵੱਲੋਂ ਸਾਨੂੰ ਕਿਸੇ ਦੀ ਗੱਲ ਕਹੀ ਹੋਈ ਤੇ ਗੁੱਸਾ ਨਹੀਂ, ਕ੍ਰੋਧ ਨਹੀਂ ਆਵੇਗਾ, ਕਿਉਂਕਿ ਸਾਨੂੰ ਪਤਾ ਹੈ ਕਿ ਮੈਂ ਕੁਝ ਕੀਤਾ ਹੀ ਨਹੀਂ, ਮੈਂ ਕੁਝ ਕਿਹਾ ਹੀ ਨਹੀਂ, ਮੈਂ ਕੁਝ ਆਪਣੇ ਜੀਵਨ ਕਾਲ ਵਿੱਚ ਭੈੜਾ ਕਰਮ ਕਮਾਇਆ ਹੀ ਨਹੀਂ, ਮੈਂ ਕਿਉਂ ਗੁੱਸਾ ਲੈ ਕੇ ਆਵਾਂ। ਗੁੱਸਾ ਅਸਲ ਵਿੱਚ ਉਹ ਲੈ ਕੇ ਆਉਂਦਾ ਹੈ ਜਿਹੜਾ ਆਪਣੇ ਜੀਵਨ ਕਾਲ ਵਿੱਚ ਕਰਦਾ ਹੈ। ਕ੍ਰੋਧ ਉਹ ਲੈ ਕੇ ਆਉਂਦਾ ਹੈ ਜਿਹੜਾ ਆਪਣੇ ਜੀਵਨ ਕਾਲ ਵਿੱਚ ਜਿਹਨੇ ਆਪਣੇ ਅੰਦਰ ਨੂੰ ਨਹੀਂ ਜਾਣਿਆ। ਉਹ ਪਰਮਾਤਮਾ ਬੜਾ ਗਹਿਰਾ ਹੈ ਤੇ ਗੰਭੀਰ ਹੈ, ਵੱਡੇ ਜਿਗਰੇ ਵਾਲਾ ਹੈ। ਅਸੀਂ ਵੀ ਵੱਡੇ ਜਿਗਰੇ ਵਾਲੇ ਬਣੀਏ, ਅਸੀਂ ਵੀ ਆਪਣੇ ਜੀਵਨ ਕਾਲ ਵਿੱਚ ਵੱਡੇ ਜਿਗਰੇ ਵਾਲੇ ਨੂੰ ਯਾਦ ਕਰਦੇ ਹਾਂ ਤੇ ਵੱਡੇ ਜਿਗਰੇ ਵਾਲੇ ਬਣ ਜਾਈਏ ਕਿਤੇ। ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਉਸ ਗਹਿਰੇ ਮਾਲਕ ਨੇ, ਵੱਡੇ ਜਿਗਰੇ ਵਾਲੇ ਨੇ ਕੀ ਕੀਤਾ ਹੈ? ਜਨਮ ਪਦਾਰਥ, ਇਹ ਜਿਹੜਾ ਮਨੁੱਖਾ ਜਨਮ ਹੈ ਨਾ, ਇਹ ਬੜਾ ਕੀਮਤੀ ਹੈ, ਇਹ ਬੜਾ ਕੀਮਤੀ ਹੈ। ਮੈਨੂੰ ਇਹਦੇ ਬਾਰੇ ਸੋਝੀ ਦੇ ਦਿੱਤੀ ਹੈ, ਇਹਦੇ ਇਹਦੇ ਬਾਰੇ ਮੈਨੂੰ ਸਮਝ ਦੇ ਦਿੱਤੀ ਹੈ ਕਿ ਭਈ ਪਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹਦੇ ਨਾਲ ਆਪਣਾ ਸੰਬੰਧ ਬਣਾ ਲੈ। ਗੁਰੂ ਨੇ ਦੱਸ ਦਿੱਤਾ ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਜਨਮ ਪਦਾਰਥ ਇਹ ਬੜਾ ਕੀਮਤੀ ਹੈ, ਇਹਨੂੰ ਅਜਾਈ ਨਾ ਗਵਾਈਏ, ਇਹਨੂੰ ਵਿਅਰਥ ਨਾ ਗਵਾਈਏ, ਇਹਨੂੰ ਗਲਤ ਚੀਜ਼ਾਂ ਖਾ ਖਾ ਕੇ ਛੱਤੀ ਛੱਤੀ ਰੋਗ ਨਾ ਲਾਈਏ। ਪਰਮਾਤਮਾ ਨੇ ਸਾਨੂੰ ਬੜਾ ਕੁਝ ਦਿੱਤਾ। ਅਸੀਂ ਕਹਿੰਦੇ ਨਹੀਂ ਸਾਨੂੰ ਪਤਾ ਨਹੀਂ ਲੱਗਾ, ਬਸ ਉਹ ਸੋਝੀ ਦੇਵੇਗਾ, ਮਾਫ ਕਰਨਾ, ਉਹਨੇ ਸੋਝੀ ਦੇ ਕੇ ਭੇਜਿਆ ਸਾਨੂੰ। ਆ ਇੰਨਾ ਵੱਡਾ ਜਿਹੜਾ ਖੋਪੜਾ ਦਿੱਤਾ ਨਾ, ਖੋਪੜਾ, ਇਹਦੇ ਵਿੱਚ ਉਹ ਦਿਮਾਗ ਪਾਇਆ ਹੈ ਜਿਹਨੇ ਪਿਆਰ ਵੱਲੋਂ ਬੁਲਟ ਟ੍ਰੇਨਾਂ ਬਣਾ ਦਿੱਤੀਆਂ ਨੇ, ਜਿਹਨੇ ਬੁਲਟ ਟ੍ਰੇਨਾਂ ਬਣਾ ਦਿੱਤੀਆਂ ਨੇ। ਇਹਨੇ ਇਹਦੇ ਵਿੱਚ ਉਹ ਦਿਮਾਗ ਪਰਮਾਤਮਾ ਨੇ ਦਿੱਤਾ ਹੋਇਆ, ਉਹ ਸੋਝੀ ਦਿੱਤੀ ਹੋਈ ਹੈ ਕਿ ਪਰਮਾਤਮਾ ਮਨੁੱਖ ਨੇ ਹਵਾ ਵਿੱਚ ਉੱਡਣ ਵਾਲੇ ਜਹਾਜ਼ ਬਣਾ ਦਿੱਤੇ ਨੇ। ਇਹਨੇ ਪੰਛੀਆਂ ਨੂੰ ਉੱਡਦਿਆਂ ਹੋਇਆ ਵੇਖਿਆ। ਇਹ ਖੋਪੜਾ ਪਰਮਾਤਮਾ ਨੇ ਦਿੱਤਾ ਹੋਇਆ ਹੈ। ਇਸ ਕਰਕੇ ਉਹਦੀ ਸੋਝੀ ਸਾਨੂੰ ਹੋਣੀ ਚਾਹੀਦੀ ਹੈ, ਸਮਝ ਹੋਣੀ ਚਾਹੀਦੀ ਹੈ। ਅਸੀਂ ਆਪਣੇ ਜੀਵਨ ਕਾਲ ਵਿੱਚ ਨਾ ਬਹੁਤਾ ਇਹੀ ਲਾਈ ਰੱਖਦੇ ਹਾਂ, ਉਹ ਸੋਝੀ ਦੇਵੇਗਾ, ਉਹ ਸਮਝ ਦੇਵੇਗਾ ਤਾਂ ਅਸੀਂ ਆਹ ਕੰਮ ਕਰਾਂਗੇ, ਸਾਡੀ ਕਿਸਮਤ ਮਾੜੀ, ਸਾਡੇ ਭਾਗ ਮਾੜੇ।
ਇਹਦੇ ਵਿੱਚ ਹੀ ਬੰਦਾ ਲੱਗਾ ਰਹਿੰਦਾ ਹੈ। ਉਹਨੇ ਭਾਗ ਚੰਗੇ ਬਣਾਉਣ ਵਾਸਤੇ ਹੱਥ ਦਿੱਤੇ ਨੇ, ਭਾਗ ਚੰਗੇ ਬਣਾਉਣ ਵਾਸਤੇ ਆ ਸੋਚਣ ਸ਼ਕਤੀ ਦਿੱਤੀ ਹੋਈ ਹੈ, ਭਾਗ ਚੰਗੇ ਬਣਾਉਣ ਵਾਸਤੇ ਵੇਖਣ ਵਾਲੀ ਸ਼ਕਤੀ ਦਿੱਤੀ ਹੋਈ ਹੈ, ਭਾਗ ਚੰਗੇ ਬਣਾਉਣ ਵਾਸਤੇ ਸੁਣਨ ਸ਼ਕਤੀ ਦਿੱਤੀ ਹੋਈ ਹੈ, ਭਾਗ ਚੰਗੇ ਬਣਾਉਣ ਵਾਸਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੇ ਤੁਰਨ ਵਾਸਤੇ ਪੈਰ ਦਿੱਤੇ ਹੋਏ ਨੇ। ਇਹ ਭਾਗ ਚੰਗੇ ਬਣਾਉਣ ਵਾਸਤੇ ਦਿੱਤੇ ਹੋਏ ਨੇ। ਇਹ ਕਿਹਨੇ ਦਿੱਤਾ ਹੈ? ਉਹਨੇ ਦਿੱਤਾ ਹੈ ਸਾਰਾ ਕੁਝ। ਇਸ ਕਰਕੇ ਕਦੇ ਭਾਗਾਂ ਤੇ, ਕਦੇ ਕਿਸਮਤ ਤੇ ਅਸੀਂ ਨਾ ਰੋਇਆ ਕਰੀਏ, ਨਾ ਰੋਇਆ ਕਰੀਏ। ਇਹ ਦੋ ਭਰਾ ਨੇ ਤੇ ਦੋਨਾਂ ਭਰਾਵਾਂ ਦੇ ਵਿੱਚੋਂ ਪਿਆਰ ਵੱਲੋਂ ਇੱਕ ਭਰਾ ਵਧੀਆ ਐ ਵਧੀਆ ਪਹੁੰਚ ਜਾਂਦਾ ਹੈ ਤੇ ਦੂਜਾ ਭਰਾ ਉਹ ਸਾਡੇ ਵਰਗਾ ਹੋਵੇਗਾ, ਕਿਸਮਤ ਤੇ ਰੋਂਦਾ ਰਹਿੰਦਾ ਹੈ। ਜਿਹੜਾ ਕਿਸਮਤ ਤੇ ਰੋਂਦਾ ਰਹੇਗਾ, ਬਸ ਉਹ ਉੱਥੇ ਬੈਠਾ ਰਹੇਗਾ, ਉਹ ਆਪਣੇ ਜੀਵਨ ਕਾਲ ਵਿੱਚ ਕੋਈ ਚੰਗਾ ਨਹੀਂ ਕਰ ਪਾਵੇਗਾ। ਮਾਲਕ ਜੀ ਕਹਿੰਦੇ ਨੇ ਜਨਮ ਪਦਾਰਥ ਬੜਾ ਕੀਮਤੀ ਹੈ, ਇਹਦੇ ਅੰਦਰ ਚੰਗਾ ਲੈ ਕੇ ਜਾ, ਇਹਨੂੰ ਚੰਗੀ ਖੁਰਾਕ ਦੇ, ਚੰਗਾ ਇਹਦੇ ਅੰਦਰ ਸੁੱਟ, ਕੋਈ ਭੈੜੀ ਚੀਜ਼ ਨਾ ਸੁੱਟ। ਭੈੜੀ ਚੀਜ਼ ਸਮਾਂ ਪਾ ਕੇ ਨੁਕਸਾਨ ਕਰਦੀ ਹੈ। ਦਾਸ ਆਪਣੇ ਘਰ ਹੀ ਥੋੜੇ ਦਿਨ ਪਹਿਲਾਂ ਨਾ ਗੱਲ ਕਰਦਾ ਪਿਆ ਸੀ ਇੱਕ, ਕਿ ਸਾਨੂੰ ਦਹੀਂ ਦੇ ਨਾਲ ਨਾ, ਜਦੋਂ ਅਸੀਂ ਪਨੀਰ ਖਾਂਦੇ ਹਾਂ, ਪਨੀਰ ਪਨੀਰ ਦੇ ਨਾਲ ਕਦੇ ਵੀ ਚਾਹ ਨਹੀਂ ਪੀਣੀ ਚਾਹੀਦੀ। ਕਿਸੇ ਨੇ ਜਵਾਬ ਦਿੱਤਾ ਕਿ ਕੋਈ ਗੱਲ ਨਹੀਂ, ਬੜਾ ਕੁਝ ਅਸੀਂ ਖਾਧੀ ਜਾਂਦੇ ਹਾਂ। ਮੈਂ ਖਾਧੀ ਤਾਂ ਜਾਂਦੇ ਹਾਂ, ਪਰ ਨਤੀਜਾ ਜਿਹੜਾ ਨਿਕਲਦਾ ਹੈ ਨਾ, ਉਹ ਬਾਅਦ ਵਿੱਚ ਨਿਕਲਦਾ ਹੈ, ਬਾਅਦ ਵਿੱਚ ਨਿਕਲਦਾ ਹੈ, ਉਹਦਾ ਨਤੀਜਾ ਸਮਾਂ ਪਾ ਕੇ ਨਿਕਲਦਾ ਹੈ। ਹੁਣ ਲੋਕ ਬੜਾ ਕੁਝ ਖਾਧੀ ਪੀਤੀ ਜਾਂਦੇ ਨੇ, ਪਰ ਨਤੀਜਾ ਉਦੋਂ ਨਿਕਲਦਾ ਜਦੋਂ ਕਿਡਨੀਆਂ ਫੇਲ, ਇੱਕੇ ਦਮ ਹੀ ਐ ਝੌਕਾ ਵੱਜਦਾ ਹੈ, ਕਿਡਨੀਆਂ ਫੇਲ, ਗੁਰਦੇ ਫੇਲ, ਬਸ ਸਾਰਾ ਕੁਝ ਬੰਦਾ ਐ ਡਿਸਮਿਸ ਹੋ ਜਾਂਦਾ ਹੈ। ਸੋ ਇਹ ਜਨਮ ਪਦਾਰਥ ਬੜਾ ਕੀਮਤੀ ਹੈ, ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ, ਕੌਡੀਆਂ ਦੇ ਭਾਅ ਨਾ ਇਹਨੂੰ ਕਿਤੇ ਗਵਾਈਏ। ਮਾਲਕ ਜੀ ਕਹਿੰਦੇ ਨੇ ਇਹਦੀ ਸੋਝੀ, ਇਹਦੀ ਸਮਝ ਸਾਨੂੰ ਕਿਹਨੇ ਦਿੱਤੀ ਹੈ? ਗਹਿਰ ਗੰਭੀਰ ਹੈ, ਉਸ ਡੂੰਘੇ।